ਇਨ੍ਹੀਂ ਦਿਨੀਂ Hina Khan ਆਪਣੀ ਬਿਮਾਰੀ ਬ੍ਰੈਸਟ ਕੈਂਸਰ ਸਟੇਜ 3 ਨੂੰ ਲੈ ਕੇ ਸੁਰਖੀਆਂ ਬਟੋਰ ਰਹੀ ਹੈ। ਦਰਅਸਲ ਹਾਲ ਹੀ 'ਚ ਅਦਾਕਾਰਾ ਨੇ ਖੁਲਾਸਾ ਕੀਤਾ ਸੀ ਕਿ ਉਹ ਬ੍ਰੈਸਟ ਕੈਂਸਰ ਤੋਂ ਪੀੜਿਤ ਹੈ। ਅਜਿਹੇ 'ਚ ਭਾਰਤ ਹੀ ਨਹੀਂ, ਵਿਦੇਸ਼ਾਂ ਵਿੱਚ ਵੀ ਉਹਨਾਂ ਲਈ ਦੁਆਵਾਂ ਮੰਗੀਆਂ ਜਾ ਰਹੀਆਂ ਹਨ। ਪਰ ਇਸ ਦੇ ਨਾਲ ਹੀ Hina Khan ਨੇ ਆਪਣੀ ਬਹਾਦਰੀ ਦਿਖਾਈ ਅਤੇ ਇਸ ਬਿਮਾਰੀ ਨਾਲ ਜੰਗ ਲੜਨ ਲਈ ਜੋਸ਼ ਦਿਖਾਇਆ। ਕੁਝ ਦਿਨ ਪਹਿਲਾਂ ਹੀ ਉਸਨੇ ਆਪਣਾ ਪਹਿਲਾ ਕੀਮੋਥੈਰੇਪੀ ਸੈਸ਼ਨ ਲਿਆ ਸੀ। ਇਸ ਦੌਰਾਨ Hina Khan ਨੇ ਨਾ ਸਿਰਫ ਮੀਡੀਆ ਦੇ ਸਾਹਮਣੇ ਆ ਕੇ ਪੋਜ਼ ਦਿੱਤੇ, ਸਗੋਂ ਸੋਸ਼ਲ ਮੀਡੀਆ ਤੇ ਆਪਣਾ ਇੱਕ ਵੀਡੀਓ ਵੀ ਸ਼ੇਅਰ ਕੀਤਾ। ਇਸ ਖਬਰ ਤੋਂ ਬਾਅਦ Hina Khan ਦੇ ਪ੍ਰਸ਼ੰਸਕਾਂ ਦੇ ਨਾਲ-ਨਾਲ ਮਨੋਰੰਜਨ ਇੰਡਸਟਰੀ ਦੇ ਕਈ ਲੋਕਾਂ ਨੇ ਉਸ ਦਾ ਹੌਸਲਾ ਵਧਾਇਆ। ਇਸ ਦੌਰਾਨ ਬਿੱਗ ਬੌਸ ਦੇ ਇੱਕ ਪ੍ਰਤੀਯੋਗੀ ਨੇ ਇਸ ਖਬਰ ਨੂੰ ਅਫਵਾਹ ਕਰਾਰ ਦਿੱਤਾ। ਉਸਨੇ ਇੱਕ ਵੀਡੀਓ ਸ਼ੇਅਰ ਕਰ Hina Khan ਦੀ ਬਿਮਾਰੀ ਨੂੰ ਝੂਠ ਦੱਸਿਆ। ਦਰਅਸਲ ਬਿੱਗ ਬੌਸ OTT 2 ਦੇ ਪ੍ਰਤੀਯੋਗੀ ਰਹਿ ਚੁੱਕੇ ਪੁਨੀਤ ਸੁਪਰਸਟਾਰ ਦਾ ਰਿਐਕਸ਼ਨ ਸਾਹਮਣੇ ਆਇਆ। ਪੁਨੀਤ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਇਸ ਨੂੰ ਫਰਜ਼ੀ ਦੱਸਿਆ। ਪੁਨੀਤ ਦਾ ਕਹਿਣਾ ਹੈ ਕਿ Hina Khan ਨੇ ਉਹਨਾਂ ਦੇ ਬ੍ਰੈਸਟ ਕੈਂਸਰ ਦੀ ਖਬਰ ਫੈਲਾਈ ਹੈ। ਜੇਕਰ Hina Khan ਨੂੰ ਸੱਚਮੁੱਚ ਕੈਂਸਰ ਵਰਗੀ ਬਿਮਾਰੀ ਹੁੰਦੀ ਤਾਂ ਉਸ ਦੇ ਅਕਾਊਂਟ ਤੇ ਉਸ ਦੀ ਬਿਮਾਰੀ ਬਾਰੇ ਕੌਣ ਪੋਸਟ ਕਰ ਰਿਹਾ ਹੈ? ਉਸ ਦੀ ਬਿਮਾਰੀ ਦੀ ਰਿਪੋਰਟ ਕੌਣ ਪੋਸਟ ਕਰਦਾ ਹੈ? ਇਹਨਾਂ ਲੋਕਾਂ ਨੇ ਕੀ ਕਰ ਰੱਖਿਆ ਹੈ? ਇਨਫਲੂਐਂਸਰ ਨੇ ਅੱਜਕੱਲ੍ਹ ਆਪਣੀ ਬਿਮਾਰੀ ਨੂੰ ਛੁਪਾ ਰੱਖਿਆ ਤੇ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੰਦੇ ਹਨ, ਜਿਸ ਨਾਲ ਉਹਨਾਂ ਦੇ ਲਾਈਕਸ, ਫੀਡਬੈਕ ਅਤੇ ਵਿਊਜ਼ ਵੱਧਦੇ ਹਨ।